ਹਾਂਜੀ ਬਾਬੇ, ਅੱਜ ਪਹੁੰਚ ਗਏ ਆਪਾਂ ਸਮਾਣੇ। ਦਿਖਾਉਣੇ ਤੁਹਾਨੂੰ ਮਸ਼ੀਨਾਂ ਵੀ ਕਿੰਨੀਆਂ ਕੁ ਤਿਆਰ ਹੋਈਆਂ ਖੜੀਆਂ ਨੇ। ਬਣੇ ਰਹੋ ਆਪਣੇ ਬਲੌਗ ਦੇ ਨਾਲ ਤੇ ਚੱਲਦੇ ਹੁਣ ਆਪਾਂ ਅੰਦਰ। ਬਾਕੀ ਵੇਖਿਓ, ਆ ਪੱਟਿਆ ਹੋਇਆ ਤੁਹਾਡੇ ਸਾਹਮਣੇ ਸਾਰਾ ਦੁਬਾਰੇ ਬਣ ਰਿਹਾ, ਦੇਖਿਓ ਫਿਰ ਅੱਗੇ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਪਹੁੰਚੇ ਹੋਏ ਆ ਵਿਸ਼ਾਲ ਕੰਪਨੀ 'ਚ ਤੇ ਤੁਹਾਨੂੰ ਦਿਖਾਉਣੇ ਆਪਾਂ। ਚੱਲਦੇ ਆਂ ਅੰਦਰ ਹੁਣ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਇੱਧਰ ਜੋਤ ਵੀ ਲੱਗ ਰਿਹਾ ਬਲੌਗ ਬਣਾਉਣ।
ਫੋਰ ਬਾਈ ਫੋਰ ਆ
ਨਹੀਂ, ਉਹਦਾ ਉਹ ਕੱਲਾ ਉਹੀ ਆ।
ਡਾਲਾ ਜਾ।
ਤੇ ਇੱਧਰ ਪਿਆ ਸਟੋਰ ਸਾਰਾ। ਐ ਫੜ ਕੇ ਵਗ ਜੀ ਮੇਰੇ ਮਗਰ।
ਉਹ ਕਿੰਨੀ ਕੁ ਲੰਬੀ ਬਣਾਉਣੀ ਇਹ?
ਬਾਬਿਓ, ਰੇਸ ਲਾਤੀ ਹੱਥ ਵਾਲੀ ਹੁਣ ਉਹਨਾਂ ਨੇ ਚ ਆਪਾਂ ਤੁਹਾਨੂੰ ਦਿਖਾਉਣੇ ਸਾਰੀ। ਇੱਧਰ ਦਿਖਾ ਦੇ।
ਉਹ ਪੇਂਟ ਹੋ ਰਹੀਆਂ ਇੱਧਰ ਸਾਰੀਆਂ, ਤਿਆਰ ਕਰਦੇ। ਉੱਪਰ ਹੀ ਲੈ ਜਾ ਮੈਂ ਤਾਂ।
ਆਜੋ ਬਾਬਿਓ, ਤੁਹਾਨੂੰ ਦਿਖਾ ਦਈਏ ਹੱਥ ਵਾਲੀ ਰੇਸ ਆਪਾਂ। ਤੇ ਆਹ ਲਾਤੀ ਬਾਬਿਓ, ਮੀਟਰ ਵੀ ਚੇਂਜ ਕਰਤਾ, ਉਹਦੇ ਉੱਪਰ ਉਹ ਲਾਤਾ ਨਾ ਕਵਰ ਇਹਨਾਂ ਨੇ ਹਨਾ, ਮੀਟਰ ਸਹੀ ਆ। ਤੇ ਬਾਕੀ ਰਿਪੋਰਟ ਅੱਗੇ ਸਾਰੀਆਂ ਮਸ਼ੀਨਾਂ ਤੁਹਾਨੂੰ ਦਿਖਾ ਦਿੰਦੇ ਆਪਾਂ, ਬਣੀਆਂ ਪਈਆਂ ਨੇ। ਤੇ ਆਹ ਦੇਖੋ, ਮਸ਼ੀਨਾਂ ਬਹੁਤ ਤਿਆਰ ਖੜੀਆਂ ਨੇ ਸਾਰੀਆਂ। ਦੋ ਹਜ਼ਾਰ ਪੱਚੀ ਦੀਆਂ ਝੋਨੇ ਵਾਲੀਆਂ ਸਾਰੀਆਂ ਬਣੀਆਂ ਖੜੀਆਂ ਨੇ। ਉੱਧਰ ਖੜੀ ਆ ਲਾਈਨ ਬਣੀ, ਤੁਹਾਨੂੰ ਜ਼ੂਮ ਮਾਰ ਕੇ ਦਿਖਾ ਦਿੰਦੇ ਆਪਾਂ।
ਖੜੀਆਂ ਨੇ ਲਾਈਨ 'ਚ ਸਾਰੀਆਂ। ਬਾਕੀ ਬਣੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆਪਾਂ ਵੀ ਕੀ ਕੀ ਚੇਂਜ ਕੀਤਾ। ਲਓ ਬਾਬਿਓ, ਜੋ ਤੋਰੇ ਚੜੇ ਖੜੇ ਨੇ ਏਸੀ ਵਾਲੀ ਤੇ ਆ ਗਈ ਏਸੀ ਕੈਬਨ 'ਚ।
ਕੈਬਨ ਵਾਲੀ ਚੱਲਿਆ ਕਰੂ ਨੱਬੇ ਪਲਾਟਾਂ 'ਚ। ਐਤਕੀ ਅੱਜ ਕਰਾਤੀ ਇੱਕ ਸਾਈ, ਅੱਜ ਕਰਾਤੀ ਇੱਕ ਸਾਈ, ਅਗਲੇ ਸਾਲ ਇਹਦਾ ਪੜਾਕਾ ਪਾਉਣਾ ਜੱਗੀ।
ਹਾਂ, ਇਹਦਾ ਪਾ ਦਾਂਗੇ ਏਸੀ ਵਾਲਾ ਪੜਾਕਾ ਪਾਉਣਾ।
ਹਾਂ, ਏਸੀ ਵਾਲੀ ਦਾ। ਦੋ ਚਾਰ ਲੀਰਾਂ ਕਹਿੰਦੀਆਂ ਨੇ ਏਸੀ ਵਾਲੀ ਨਹੀਂ ਲੈ ਸਕਦੇ।
ਜੋਤ ਕਹਿੰਦਾ ਲੀਰਾਂ ਨੇ ਤਾਂ ਕਹਿਣੀ ਆ। ਲਓ ਬਾਬੇ, ਜੋਤ ਕਹਿੰਦਾ ਆਪਾਂ ਏਸੀ ਵਾਲੀ ਲੈਣੀ ਆ ਗਾਹਾਂ ਨੂੰ, ਤੇ ਬਹਿ ਗਿਆ ਦੇਖੋ। ਤੇ ਬਾਕੀ ਯਾਰ ਟਾਇਰਾਂ ਟੂਰਾਂ ਦਾ ਸਟਾਕ ਸਾਰਾ ਪੂਰਾ ਕਰੀ ਖੜੇ ਨੇ। ਦੇਖੋ ਮਸ਼ੀਨਾਂ ਦੇਖੋ ਕਿਹੜਾ ਲਾਈਨ 'ਚ ਖੜੀ ਆ।
ਜੱਗੀ ਲਗਜ਼ਰੀ ਲਾਈਫ ਅੰਦਰ ਤਾਂ।
ਅੱਛਾ,
ਹੁਣ ਐਸੇ ਬਹਿਣਾ ਹੈਗਾ ਤੇ ਤੇਰੀ ਨਹੀਂ ਐ ਕਰੀਆਂ ਵਾਲੀ ਜੱਗੀ ਲੋ ਜਾ ਉਹ ਤਾਂ ਮਨਾਈ ਕਿਵੇਂ।
ਤੇ ਹੁਣ ਆਪਾਂ ਦੇਖਦੇ ਆ ਮਸ਼ੀਨ ਸਟਾਰਟ ਕਰਕੇ ਇੱਕ, ਤੇ ਉਹ ਜਿਹੜੀ ਰੇਸ ਲਾਈ ਆ ਨਾ ਹੱਥ ਵਾਲੀ, ਆਪਾਂ ਉਹਦੀ ਦੇਖਣਾ ਵੀ ਫਰਕ ਆਏਗਾ ਕਿ ਨਾ। ਤੇ ਬਾਕੀ ਹੋਰ ਵੀ ਆ ਯਾਰ, ਉਹ ਰੇਸ ਦੂਜੀ ਮਸ਼ੀਨਾਂ ਦੇ ਵੀ ਲੱਗ ਜੂ ਜਿਹੜੀਆਂ ਆਪਾਂ ਲੈ ਗਏ।
ਹਾਂਜੀ ਦੱਸੋ।
ਉਹ ਰੇਸ ਪੁੱਛਦੇ ਸੀਗੇ, ਮੈਂ ਕਿਹਾ ਲੱਗ ਜੂ ਆਪਣੇ ਵਾਲੀਆਂ ਤੇ,
ਹਾਂ ਲਵਾ ਦਾਂਗੇ ਰੇਸ, ਕੋਈ ਚੱਕਰ ਨਹੀਂ ਹੈਗਾ।
ਤੇ ਆਪਣੇ ਵਾਲੇ ਤੇ ਲਾ ਦਾਂਗੇ ਆਪਾਂ।
ਇਹ ਬਾਈ ਹੁਣ ਪਤਾ ਕੀ ਚੱਕਰ ਹੈ, ਜਿਹੜੇ ਹੁਣ ਮੰਨ ਲਾ ਵੀ ਬਾਈ ਚ ਤਾਂ ਆਏ ਸੀ ਉਹ ਮੰਨ ਲਾ ਰੇਸ ਹੱਥ ਵਾਲੀ, ਤੀਜੇ ਟੱਕ ਚ ਪਾਓ ਡੱਕਰ ਲੋ।
ਦੱਸੋ ਜੀ। ਹਾਂਜੀ, ਡੱਕਰ ਲਓ।
ਤੇ ਇਹ ਹੁਣ ਕਿਹੜੇ ਮੰਨ ਲਾ ਬੀ ਐਸ ਫੋਰ ਆ ਗਏ, ਇਹਨਾਂ ਦੇ ਸਿਸਟਮ ਆ ਗਿਆ ਸੈਂਸਰਾਂ ਵਾਲਾ, ਉਹ ਮੰਨ ਲਾ ਬਟਨ ਦੱਬਣਾ ਪੈਂਦਾ, ਉਹਦੇ ਨਾਲ ਪੰਜਾਹ ਚੱਕਰ ਵੱਧਦੇ ਨੇ, ਪਤਾ ਨਹੀਂ ਸੌ ਵੱਧਦੇ ਨੇ।
ਸਿਕਸ ਸਿਕਸ ਆ ਗਏ ਹੁਣ। ਹਾਂ, ਹੂੰ
ਉਹ ਕਿਹੜੇ ਮੰਨ ਲਾ ਪੁਰਾਣੇ ਡਰਾਈਵਰ ਨੇ ਉਹਨਾਂ ਦਾ ਬਾਹਰ ਹੋ ਗਿਆ ਕੰਮ ਸਿਸਟਮ ਚੋਂ। ਤੇ ਕਿਹੜੇ ਹੁਣ ਮੈਂ ਕਈ ਵਾਰੀ ਉਹਦੇ ਚੱਕਰ ਵੀ ਆਜੇ ਵਧ ਜਾਂਦੇ ਨੇ।
ਬਾਕੀ ਟਾਈਮ ਵੀ ਲੱਗਦਾ ਸੀ।
ਤੇ ਹੁਣ ਇਹ ਕੰਪਨੀ ਵਾਲਿਆਂ ਨੇ ਦੁਬਾਰੇ ਉਹ ਸਹੂਲਤ ਲਾ ਤੀ ਵੀ ਮੰਨ ਲਾ ਓਨੀ ਰੇਸ ਹੱਥ ਵਾਲੀ ਕਰ ਸਕਦੇ ਆ, ਤੀਜੇ ਟੱਕ ਚ ਪਾਓ ਤੋਰੋ।
ਹੂੰ ਬਾਕੀ ਟਾਈਮ ਜ਼ਿਆਦਾ ਲੱਗਦਾ ਸੀ ਉਹ ਤੇ
ਹਾਂ ਟਾਈਮ ਜ਼ਿਆਦਾ ਲੱਗਦਾ ਸੀ ਉਦੋਂ ਨੂੰ। ਮੰਨ ਲਾ ਕਿਹੜੀਆਂ ਦੂਜੀਆਂ ਮਸ਼ੀਨਾਂ ਸੀ, ਤੀਜੇ ਚ ਟੱਕ ਚਲਾਓ ਉਦੋਂ ਨੂੰ ਘੇਰਾ ਲਾਦਾ ਸੀ, ਦੂਜੀ ਮਸ਼ੀਨ ਖੜਿਆ ਹੁੰਦਾ ਸੀ।
ਘੇਰਾ ਲਾ ਦਿੰਦੇ ਪੈਂਟ ਤੇਰੀ ਗੱਲ ਹੈ ਚ।
ਆਹ ਸਿਸਟਮ ਸੀ ਸਾਰਾ।
ਤੇ ਬਾਕੀ ਹੁਣ ਇਹਦਾ ਉਹ ਕਰੀ ਦਿੱਤਾ ਮਤਲਬ,
ਬਲੌਕ ਤੋਂ ਕੱਟ
ਤੇ ਫਿਰਦੇ ਆ ਸਾਰੇ ਦਿਖਾਉਣੇ।
ਨਾ ਨਾ
ਪਹਿਲਾਂ ਆਪਣੇ ਕੋਲ ਚਾਰ ਮਸ਼ੀਨਾਂ ਪਹਿਲਾਂ ਲੱਗੀਆਂ
ਲਓ ਜੀ ਬਾਬਿਓ, ਆਹ ਦੇਖੋ ਲੇਜ਼ਰ ਵਾਲੀਆਂ ਮਸ਼ੀਨਾਂ, ਤੇ ਹਲੇ ਫਿੱਟ ਨਹੀਂ ਹੋਈਆਂ, ਲਿਆਂਦੀਆਂ ਪਈਆਂ ਨੇ।
ਆਹੋ ਦੇਖੀਆਂ ਹੋਈਆਂ ਨੇ ਯਾਰ।
ਤੇ ਜਦੋਂ ਫਿੱਟ ਹੋ ਗਿਆ ਉਦੋਂ ਪੈਣਗੇ ਪੜਾਕੇ ਦੇ। ਇਹ ਨੇ ਲੇਜ਼ਰ ਵਾਲੀਆਂ ਮਸ਼ੀਨਾਂ। ਖੜੀ ਫੋਨ ਬਣਾਈ।
ਆਹ ਵੀ ਫਿੱਟ ਕਰਨੀ ਤਾਂ ਲੱਗੀ ਯਾਰ ਲੇਜ਼ਰ ਵਾਲੀ ਲੈਣਾ ਵੀ ਇਹ ਪ੍ਰੋਡਕਸ਼ਨ ਨਹੀਂ ਸੈਕਿੰਡ ਹੈਂਡ ਦਾ ਚੱਲਦੀ
ਅੱਲਾ ਫੜ ਕੇ ਚੜਾਉਣੇ ਆ ਜਾਂ ਉਹ ਪਾਉਣੇ ਆ।
ਮੇਰਾ ਖਾਣੇ ਨਹੀਂ ਹੈਗਾ ਉਹ।
ਕਿਵੇਂ
ਮੈਂ ਕਿਤੇ ਬਾਈ ਤੁਹਾਨੂੰ ਪੁੱਛਿਆ ਵੀ ਪ੍ਰਧਾਨ ਦਾ ਮੁੰਡਾ ਤੇ ਕੀ ਫਰਕ ਪਾਇਆ ਕਿ ਨਾ
ਪਾਣੀ ਆ ਆ ਲੈ ਜਾ ਏਸੀ ਵਾਲਾ ਜਾ ਕੇ
ਹਾਂਜੀ, ਕੱਟੀ ਨਾ ਬਲੌਗ ਤੇਰਾ ਮੇਰੇ ਕੋਲ ਟਾਇਰ ਕਿਹੜੇ ਨੇ? ਇੱਕ ਬਾਬੇ ਉਹਨੂੰ ਟਾਇਰ ਦਿਖਾਉਣੇ, ਨਵੀਂ ਕੰਪਨੀ ਦੇ ਆਏ ਨੇ, ਦਿਖਾਉਣੇ।
ਟਾਇਰ ਵੀ ਟਾਇਰ ਵੀ ਵਿਸ਼ਾਲ ਦੇ ਨਾ ਤੈਨੂੰ
ਆਹ ਦੇਖੋ, ਆਹ ਟਾਇਰ ਆਏ ਨਵੇਂ, ਆਹ ਟਾਇਰ ਨਵੇਂ ਆ ਗਏ।
ਨਵੇਂ ਟਾਇਰ ਆ ਗਏ ਹੈ? ਕਿਹੜੇ ਨੇ ਇਹ?
ਵਿਸ਼ਾਲ ਦੇ ਟਾਇਰ ਨੇ, ਆਹ ਦਿਖਾ ਦੇ ਮੜਾ ਟਾਇਰ। ਇਹ ਕੰਪਨੀ ਦੇ ਆ,
ਵਿਸ਼ਾਲ ਦਾ ਮਾਰਕਾ ਆ ਗਿਆ।
ਕੰਪਨੀ ਦਾ ਆਪਦਾ ਮਾਰਕਾ ਬਈ ਇਹ ਵਿਸ਼ਾਲ ਦਾ।
ਹਾਂਜੀ ਜੱਗੀ ਜੀ, ਕੀ ਹੋ ਗਿਆ?
ਇਹ ਟਾਇਰ ਦਿਖਾ ਦੇ।
ਵਿਸ਼ਾਲ ਦਾ ਮਾਰਕਾ ਆ ਗਿਆ।
ਬਾਕੀ ਅੱਗੋਂ ਦੀ ਚੁਆਇਸ ਆ ਵੀ ਜਿਹੜੇ ਪਾਉਣੇ ਨੇ।
ਉਹ ਐਮ ਆਰ ਐਫ, ਗੁੱਡੀ ਯਾਰ, ਬੀ ਕੇ ਟੀ, ਵਿਸ਼ਾਲ ਸਾਰੇ।
ਵਿਸ਼ਾਲ ਦਾ ਵਿਸ਼ਾਲ ਦੇ ਨਾਲ। ਤੇ ਬਾਕੀ ਅੱਗੇ ਤੁਹਾਨੂੰ ਕਟਰਵਾਲ ਦਿਖਾਉਣੇ।
ਮੈਂ ਆਇਆ ਇਹ ਤੇ ਕਾਕਾ ਵਾਲੇ ਦੇਖੀ ਹੋਈ।
ਆਹ
ਲੈ ਚਲੋ, ਓਏ ਪੂਛ ਲਾਈ ਹੋਈ ਹੈ।
ਅੱਗੇ ਕਰਾਉਂਦਾ ਜਾਂਦਾ ਪੂਰਾ ਬੋਲ।
ਨਹੀਂ ਲੈ ਆ।
ਆਹ ਦੇਖ ਲਓ ਬਾਬੇ, ਇਹ ਮਸ਼ੀਨਾਂ ਦੇ ਕਟਰਵਾਲ ਜੇ ਕੋਈ ਲਾਉਂਦੇ ਨੇ, ਝੋਲੀ ਦੇਖੋ। ਆਹ ਆਹ ਮਸ਼ੀਨ ਦੀ ਝੋਲੀ ਦੇਖੋ,
ਕਿਵੇਂ ਵੀਰੇ? ਉੱਚਾ ਬੋਲ ਮਾੜਾ ਜਿਹਾ।
ਠੀਕ ਹੈ।
ਕੋਈ ਦਿੱਕਤ ਨਹੀਂ, ਕੋਈ ਡਰ ਨਹੀਂ।
ਡੂੰਗੀ ਕਰਤੀ ਝੋਲੀ।
ਤੇ ਜਿਹੜੀ ਬਾਈ ਤੇਈ ਮਾਡਲ ਤੇ ਚੌਵੀ ਮਾਡਲ ਦੀ ਝੋਲੀ ਸੀ, ਬਾਈ ਦੀ ਵੀ, ਉਹਦੀ ਨਾ ਇੱਥੇ ਨਾ ਐਵੇਂ ਸੀ, ਮੰਨ ਲਾ ਟੇਪਰ ਨਹੀਂ ਸੀ ਜ਼ਿਆਦੇ, ਐਵੇਂ ਸੀ।
ਹਾਂ, ਉਹਨਾਂ 'ਚ ਹੈ
ਉਹ ਕੀ ਸਿਸਟਮ ਸੀਗਾ, ਮੰਨ ਲਾ ਵੀ ਜਿਹੜਾ ਉਹਨੇ ਮਾਲ ਦੂਸਰਾ ਵੜਦਾ ਸੀ, ਐਵੇਂ ਪਲੇਟ ਵੜਦਾ ਸੀ, ਉਰੇ ਭਰ ਲਾਦਾ ਸੀ ਉਹ ਪਲੇਟ ਤੇ।
ਹੁਣ ਟਪਾਉਂਦਾ ਮਾਲ ਸਾਰਾ ਅੰਦਰ ਜਿੰਨਾ ਮਰਜ਼ੀ।
ਤੇ ਹੁਣ ਇਹ ਮੰਨ ਲਾ ਵੀ ਝੋਲੀ ਜਦੋਂ ਪਾ ਨਾਲ ਦੀ ਨਾਲ ਮਾਲ ਕੱਢੇ ਜਾਂਦਾ ਤੇ ਉੱਪਰ
ਤੇ ਇੱਧਰ ਕਟਰ ਸਾਰੇ ਬਣੇ ਪਏ ਨੇ ਲਾਈਨ 'ਚ, ਸਾਰੀ ਲਾਈਨ ਦਿਖਾ। ਤੇ ਇੱਧਰ ਮਸ਼ੀਨਾਂ
ਤੇ ਹੁਣ ਇਹ ਸਿਸਟਮ ਜਿਹੜਾ ਖਤਮ ਕਰਤਾ।
ਆਹ ਪਿਆ ਡੀਜ਼ਲ ਟੈਂਕ, ਡੀਜ਼ਲ ਟੈਂਕ।
ਜਿਹੜਾ ਹੈ ਨਾ ਬਈ, ਇਹਨੂੰ ਕੋਈ ਕੋਈ ਭਰ ਸਕਦਾ,
ਇਹਨੂੰ ਇਹ ਵੀ ਥੋੜੇ ਛੋਟੇ ਨੇ, ਟੈਂਕ ਵੱਡਾ ਕਰਨਾ ਚਾਹੀਦਾ ਟੈਂਕ।
ਤੂੰ ਨਹੀਂ ਇਹ ਭਰਦਾ, ਮਾੜੇ ਬੰਦੇ ਤੋਂ ਨਹੀਂ ਭਰਦਾ ਇਹ।
ਨਹੀਂ, ਇਹ ਤਿੰਨ ਸਾਢੇ ਤਿੰਨ ਸੌ ਲੀਟਰ ਪੈਂਦਾ ਜੇ, ਤਿੰਨ ਸੌ ਅੱਸੀ ਪੈਂਦਾ, ਘੱਟੋ ਘੱਟ ਚਾਰ ਸੌ ਵੀਹ, ਸਾਢੇ ਚਾਰ ਸੌ ਲੀਟਰ ਦਾ ਹੋਣਾ ਚਾਹੀਦਾ ਟੈਂਕ।
ਇਹ ਜੇ ਤਿੰਨ ਸੌ ਅੱਸੀ, ਹਾਂ, ਚਾਰ ਸੌ ਵੀਹ ਤੋਂ ਮਾੜੀ ਹੈ।
ਚਾਰ ਸੌ ਵੀਹ, ਚੱਲ ਕੋਈ ਨਹੀਂ, ਸਾਢੇ ਚਾਰ ਸੌ ਲਾ ਲਓ, ਤੇ ਹੋਣਾ ਚਾਹੀਦਾ ਜੀ।
ਓਕੇ।
ਲਓ ਬਾਬਿਓ, ਆਪਾਂ ਚੱਲੇ ਹੁਣ ਤੇ ਪਰਚੀ ਦਿਖਾ ਦਿੰਦੇ ਬਾਈ ਨੂੰ। ਆਹ ਪਿਆ ਥੱਬਾ ਪਰਚੀਆਂ ਦਾ ਬਣਾਇਆ। ਦੇਵੋਗੇ ਸਾਨੂੰ?
ਆਹ ਰੱਖਾਂਗੇ।
ਲਓ ਮਿੱਤਰਾ, ਠੀਕ ਹੈ ਮਿੱਤਰਾ, ਓਕੇ, ਲਵ you.
ਪਰਚੀ ਰੱਖ ਲਈ, ਆ ਗਈ ਸਾਰੀ ਪੰਚਾਇਤ ਆਪਣੀ। ਆਇਓ ਬਾਬੇ, ਸੋਮਵਾਰ ਨੂੰ ਫੇਰ ਆਵਾਂਗੇ ਬਾਈ, ਚੰਗਾ?
ਹੈ ਸੋਮਵਾਰ ਨੂੰ।
ਸੋਮਵਾਰ ਨੂੰ
Nice to meet you.
ਸੋਮਵਾਰ ਨੂੰ ਆਵਾਂਗੇ। ਉਹ ਖੜਾ ਬਲੈਰੋ ਆਪਣਾ, ਸਟicker ਲਾ ਦਈਏ।
ਇੱਥੇ ਲਾਓ ਪਹਿਲਾਂ
ਲੈ ਵੀ ਸਟicker ਲਿਆ ਕਰਾਂ ਲਾਈਏ। ਆਹ ਮੁੰਡੇ ਨੂੰ ਏਜੰਸੀ ਦਿਖਾਈਏ, ਕਿਵੇਂ ਲੱਗੀ ਓਏ?
ਲਾਓ ਕੈਂਪਰ ਤੇ ਆਪਣੀ ਤੇ
ਏਜੰਸੀ ਉਹ ਇੰਨਾ ਵੱਡਾ ਸਿਸਟਮ ਆ, ਮੈਨੂੰ ਪਤਾ ਹੀ ਨਹੀਂ ਤੇ ਇਹਦੇ ਵਿੱਚ
ਫਿਰ ਤੈਨੂੰ ਤਾਂ ਹੀ ਲੈ ਕੇ ਆਏ ਆਪਾਂ ਅੱਜ।
ਸਾਫ ਜਿਹਾ ਕਰਕੇ ਲਾ ਦੇ।
ਕੀ ਮਸ਼ੀਨ।
ਲਓ ਵੀ ਬਾਬੇ, ਸਟicker ਲਾਤਾ ਆਪਾਂ ਬਲੈਰੋ ਦੇ, ਐਚ ਆਰ ਨੰਬਰ ਹੈ।
ਕੀ ਲਾ ਰਹੇ ਹੋ ਮਿੱਤਰੋ?
ਹਣਾ
ਦਰਪਣ ਲਾਤੀ, ਕਪਾਇਣ ਲਾਤੀ, ਕਪਾਇਣ
ਸਾਫ ਜਿਹਾ ਕਰਕੇ ਲਾ ਦੇ,
ਲੈ ਲਾ ਦੇ ਬਈ।
ਆਉਣ ਵਾਲਾ ਟਾਈਮ ਇਹਦੇ ਵੀ
ਤਹਾਂ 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 ਲਾ ਤਹਾਂ ਯਾਰ।
ਸਿੱਧੀ ਲਾ ਦੇ, ਸਿੱਧੀ
ਉਰੇ
ਹਾਂ, ਜਾਂ ਥੱਲੇ ਲਾ ਦੇ ਖੂੰਜੇ ਜਮਾ।
ਸਿੱਧੀ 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 ਲਾਈ, ਪਰਾਂ ਨੂੰ ਰੱਖ।
ਲਓ ਬਈ,
ਹੰਸੇ ਪਾਇਆ ਟਾਈਮ ਚੱਲ ਲਾ ਦੇ।
ਲਾ ਦਾ ਮਿਸਤਰੀ।
ਛੇ ਵਜੇ ਪਵਾ ਲਿਆ। ਲੈ ਉਹ ਮਿੱਤਰ,
ਕਾ ਜਾ ਤਾਂ ਘੰਟਾ ਹੋਈ
ਸੋਨੀ ਤੂੰ ਆਇਆ ਉਨੱਤੀ ਲੱਖ ਚ ਲਾਇਆ ਤੈਨੂੰ ਇਹ
ਓਕੇ ਜਮਾ
ਉਨੱਤੀ ਲੱਖ ਜਾਏ।
ਤੇਰੇ।
ਮੈਂ ਵਾਲੇ ਮੁੰਡੇ ਨੂੰ ਉਨੱਤੀ ਲੱਖ ਚ ਲਾਇਆ ਇਹ।
ਚੱਕ ਬਾਬੇ, ਮੇਰੀ ਪਸੰਦ ਵਿਸ਼ਾਲ ਹੈ। ਮਿਲਦੇ ਆਪਾਂ ਫੇਰ ਦੋ ਚਾਰ ਦਿਨਾਂ ਨੂੰ। ਕਿੱਧਰ ਭੱਗ ਗਏ ਓਏ ਫੋਰਮੈਨ? ਖੋਲੋ ਲੋਕ ਗੱਡੀਆਂ ਦੇ। ਬਾਕੀ ਬਾਕੀ ਆਹ ਦੇਖ ਲਓ ਬਾਬੇ, ਐਮਪੀ ਵਾਲੇ ਸੀਜ਼ਨ ਆ।
ਆ ਸਮਾਨ ਐਮਪੀ ਦਾ ਹੀ ਲਾਉਣਾ ਸੌਖਾ ਨਹੀਂ।
ਸਾਫਟਾਂ
ਇੱਕ ਹੀ ਨਹੀਂ ਲਾਇਆ,
ਉਹ ਪਰਚੀ ਜੀ ਦੇਖ ਲਓ, ਖਾਣੇ ਵਾਲੀ ਪਰਚੀ ਜੀ।
ਸਾਫਟਾਂ ਸਾਫਟਾਂ ਸੀਟ ਥੱਲੋਂ ਦੀ ਲੰਘਣ ਲਾ ਆਂਦਾ ਬਗਾਨਾ ਪੁੱਤ।
ਲੈ ਖੋਲ
ਖੋਲੀ ਆ ਡੱਗੀ ਬੜੀ ਜੀ, ਡੱਗੀ ਦਾ ਖੋਲ ਦੇ।
ਉਹ ਆ ਜਾ, ਕਾਹਨੂੰ ਚੌੜ ਕਰੀ ਜਾਂਦੀ ਆ?
ਚੱਲ ਕਿਸੇ ਨੂੰ ਪਤਾ ਨੀ ਲੱਗਣਾ ਵੀ ਬੰਦੇ
ਆਹ ਦੇਖ ਲਓ ਬਾਬੇ,
ਉਹ ਫੋਨ ਫੜ ਲੈ ਯਾਰ
ਲੋਹਾ
ਇੱਕ ਹੀ ਨਹੀਂ ਲਾਇਆ ਜੱਗੀ,
ਮਣੀ, ਮੂਹਰੇ ਬੈਠ ਖੰਡ।
ਇੱਕ ਲਾਇਆ,
ਆਪ ਰੈਡੀ ਸੈਡੀ ਮੁੰਡੇ ਨਾਲ
ਇੱਕ ਹੀ ਨਹੀਂ ਲਾਇਆ ਮੈਂ ਤਾਂ ਐਮਪੀ ਦਾ।
ਇੱਕ ਸੀਜ਼ਨ ਲਾਇਆ।
ਸਮਾਨ ਦੇਖੀ ਸੱਠ ਪੈਂਹਠ ਹਜ਼ਾਰ ਦਾ ਆ ਗਿਆ।
ਆਹ ਦੇਖ ਲਓ ਬਾਬੇ ਸਮਾਨ ਗੱਡੀ 'ਚ, ਉਹ ਕੱਢੀਆਂ ਪਈਆਂ ਨੇ ਸੀਟਾਂ ਥੱਲੋਂ ਦੀ ਸਾਫਟਾਂ। ਤੇ ਚੱਲਦੇ ਆ ਹੁਣ ਆਪਾਂ। ਬੈਠੋ ਵੀ, ਬੈਠ ਬਾਬੇ।
ਅੱਗੇ ਵਾਲੀ ਸਾਈਡ ਦੀ ਦਿਖਾ ਦੇ, ਸਾਈਡ ਦਿਖਾ ਅੱਗੇ ਵਾਲੀ।
ਆਹ ਦੇਖ ਲਾ, ਆਹ ਕੱਢੀ ਪਈ ਆ ਸਾਫਟ, ਸਾਫਟ ਆਹ ਪਈ ਆ ਪੈਰ ਥੱਲੋਂ ਦੀ।
ਓਏ ਹੱਥ ਹੀ ਮੇ ਤਾਹੀ ਮੈਂ ਟਾਈਮ ਨਹੀਂ ਗਿਆ ਫੋਨ ਦੇ ਉਹ ਮੇਰਾ।
ਬੈਠ, ਚੱਲਦੇ ਆ ਹੁਣ ਆਪਾਂ। ਖਾਣਾ ਖਾਣਾ ਰੋਟੀਆਂ ਖਾਣ ਚੱਲਦੇ ਆ ਵੀ ਭੁੱਖ ਲੱਗ ਰਹੀ
ਰੋਟੀਆਂ।
ਛੇ ਵੱਜ ਗਏ ਬਣੇ ਨੇ ਰੋਟੀਆਂ ਨੇ।
ਹੈਗੀ। ਤੇ ਸ਼ਾਮ ਵਾਲਾ ਖਾਣਾ ਆਪਾਂ ਉਰੇ ਖਾ ਕੇ ਚੱਲਾਂਗੇ।
ਉਹ ਮੋਟਰ ਹੈ ਖੜੇ ਪਿੱਛੇ।
ਹਾਂ ਜਮਾ ਪਿੱਛੇ
ਤੇ ਚੱਲ ਵੀ ਜੋਧਾ, ਕਿਉਂ ਇਹ ਰੌਲਾ ਜਿਹਾ ਪਾਉਂਦੀ ਆ ਇਹ?
ਇਹ ਇਹ ਵੀ
ਇਹ ਨੱਤੀ ਰੱਖ ਲਵਾਊ। ਓਏ
ਉਹ ਤੋਰੀ ਇੱਕ ਡਰਾਈਵਰੀ ਵਾਲੀ ਹੈਵੀ ਆ ਬਈ।
ਇਹ ਇਹ ਵੀ ਪਾਲ ਪਾਲਦੇ ਆ ਕੁਛ ਇਹ ਵੀ ਹੁਣ।
ਮਗਰੋਂ ਲਾਤੀ ਸੀ ਬਈ
ਤੇ
ਕੀ ਟਾਕੀ ਲਾਤੀ ਆ।
ਤਾਕੀ
ਟਾਕੀ ਲਾਤੀ ਆਪਾਂ ਨੇ।
ਹਾਂ,
ਤੂੰ ਸ਼ੀਸ਼ਾ ਖੋਲ ਲੈਣਾ, ਤੂੰ ਕਿਉਂ ਕਰਨੀ ਮੈਂ।
ਲੈ ਵੀ ਏਸੀ ਉਸੀ ਆਪਣੀ ਗੱਡੀ ਦੇ ਆਪਾਂ ਗਾਹਾਂ ਜਾ ਕੇ ਚਲਾਵਾਂਗੇ, ਉਰੇ ਰੇਤਾ ਵਾਲਾ ਹੈ।
ਆ ਸਾਡਾ ਡਰਾਈਵਰ ਖਤਰਨਾਕ ਆ ਥੋੜਾ ਜਿਹਾ।
ਤੇ ਹੁਣ ਆਪਾਂ ਚੱਲਦੇ ਆਂ।
ਤੈਨੂੰ ਫੜਾ ਤਾ ਉਹਨਾਂ ਨੇ।